ਫੂਡ ਸਪਲਾਈ ਵਿਭਾਗ ਦੀ ਵੈਨ ਆਈ ਸਮਰਾਲਾ ਸ਼ਹਿਰ ਵਿੱਚ। ਦੁਕਾਨਾਂ ਹੋਈਆਂ ਬੰਦ, ਦੁਕਾਨਦਾਰਾਂ ਨੂੰ ਪਈਆਂ ਭਾਜੜਾਂ। ਸੁੰਨਾ ਹੋਇਆ ਬਾਜ਼ਾਰ। ਸਮਰਾਲਾ ਸ਼ਹਿਰ ਦੇ ਵਿੱਚ ਫੂਡ ਸੇਫਟੀ ਵਿਭਾਗ ਦੀ ਇੱਕ ਟੀਮ ਫੂਡ ਟੈਸਟਿੰਗ ਦੀ ਇੱਕ ਵੈਨ ਲੈ ਕੇ ਸਮਰਾਲਾ ਸ਼ਹਿਰ ਵਿੱਚ ਪਹੁੰਚੀ। ਜਦੋਂ ਫੂਡ ਟੈਸਟਿੰਗ ਵਾਲੀ ਵੈਨ ਸਮਰਾਲਾ ਸ਼ਹਿਰ ਪਹੁੰਚੀ ਤਾਂ ਸਮਰਾਲੇ ਸ਼ਹਿਰ ਦਾ ਅੱਧੇ ਤੋਂ ਵੱਧ ਬਾਜ਼ਾਰ ਬੰਦ ਹੋ ਗਿਆ, ਜਿਨ੍ਹਾਂ ਵਿੱਚ ਦੁੱਧ, ਕਰਿਆਨਾ, ਕਨਫੈਕਸ਼ਨਰੀ ਦੇ ਦੁਕਾਨਦਾਰਾਂ ਦੇ ਵਿੱਚ ਭਾਜੜਾਂ ਪੈ ਗਈਆਂ। ਦੁਕਾਨਾਂ ਬੰਦ ਹੋ ਜਾਣ ਕਾਰਨ ਫੂਡ ਸੇਫਟੀ ਵਿਭਾਗ ਦੀ ਵੈਨ ਜ਼ਿਆਦਾ ਟੈਸਟਿੰਗ ਨਹੀਂ ਕਰ ਸਕੀ। ਫੂਡ ਸੇਫਟੀ ਅਫਸਰ ਅਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਅਸੀਂ ਲੋਕਾਂ ਨੂੰ ਚੰਗੇ ਕੁਆਲਿਟੀ ਦਾ ਸਮਾਨ ਖਾਣ ਦੇ ਲਈ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਵੈਨ ਸਮਰਾਲਾ ਲੈ ਕੇ ਆਏ ਹਾਂ, ਪਰ ਜਦੋਂ ਅਸੀਂ ਇਹ ਵੈਨ ਸਮਰਾਲਾ ਦੇ ਵਿੱਚ ਲੈ ਕੇ ਆਏ ਤਾਂ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਬੰਦ ਕਰ ਲਈਆਂ। ਅਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਲੋਕਾਂ ਨੂੰ ਜਾਗਰੂਕਤਾ ਤਾਂ ਹੀ ਮਿਲੇਗੀ ਜੇਕਰ ਦੁਕਾਨਦਾਰ ਸਾਡੇ ਨਾਲ ਸਹਿਯੋਗ ਕਰਨਗੇ। ਐਕਸਪਾਇਰੀ ਹੋਇਆ ਸਮਾਨ ਦੁਕਾਨਦਾਰ ਨੂੰ ਨਹੀਂ ਵੇਚਣਾ ਚਾਹੀਦਾ ਹੈ ਅਤੇ ਜਿਹੜਾ ਸਮਾਨ ਵੇਚਣਾ ਚਾਹੀਦਾ ਹੈ ਉਹ ਚੰਗੀ ਕੁਆਲਿਟੀ ਦਾ ਹੋਵੇ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਅਮਨਦੀਪ ਕੌਰ।
ਮੈਡਮ, ਆਹ ਤੁਹਾਡੀ ਵੈਨ ਤੇ ਸਮਰਾਲਾ ਆਈ ਹੈ, ਬਾਜ਼ਾਰ ਬੰਦ ਹੋ ਗਏ, ਕਿਸ ਪਰਪਸ ਲਈ ਆਏ ਸੀ?
ਸਰ, ਅਸੀਂ ਅਵੇਅਰਨੈਸ ਲਈ ਆਏ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਉਹ ਜੋ ਖਾਂਦੇ ਆ, ਫਿਰ ਉਹਦੇ ਵਿੱਚ ਵੀ ਜੋ ਮਿਲਾਵਟ ਵਗੈਰਾ ਵਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਬਟ ਉਹ ਪਹਿਲਾਂ ਹੀ ਦੁਕਾਨਾਂ ਬੰਦ ਕਰ ਦਿੰਦੇ ਆ।
ਮੈਡਮ, ਡਰ ਦਾ ਕੋਈ ਕਾਰਨ ਹੁੰਦਾ, ਜਿਵੇਂ ਆਉਂਦੇ ਨੇ ਅਵੇਅਰਨੈਸ ਲਈ ਤੁਸੀਂ ਆਏ ਹੋ, ਤੁਸੀਂ ਕਹਿ ਰਹੇ ਹੋ, ਤੇ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਅਰਨੈਸ ਲਈ ਆਏ ਨੇ?
ਹਾਂਜੀ। ਜੇ ਹੁਣ ਸਰ ਦੁਕਾਨਾਂ ਖੋਲ੍ਹਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਹਦੇ ਲਈ ਆਏ ਹਾਂ, ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਲਈ ਆਏ, ਤਾਂ ਉਹ ਦੁਕਾਨਾਂ ਬੰਦ ਕਰ ਜਾਂਦੇ ਆ।
ਮੈਡਮ, ਹੁਣ ਤੱਕ ਕੋਈ ਸੈਂਪਲਿੰਗ ਕੀਤੀ ਹੈ ਤੁਹਾਡੇ ਵੱਲੋਂ?
ਕਿਸੇ ਦੁਕਾਨ ਤੇ ਵਿਜ਼ਿਟ ਕਰਕੇ ਆਏ ਹੋ?
ਨਹੀਂ, ਅਵੇਅਰਨੈਸ ਕੀਤੀ ਹੈ, ਅਵੇਅਰਨੈਸ ਕੀਤੀ ਗਈ ਹੈ।
ਕਿੰਨੀ ਜਗ੍ਹਾ ਤੇ ਰੁਕੇ ਹੋ?
ਦੋ ਤਿੰਨ ਜਗ੍ਹਾ 'ਤੇ।
ਦੋ ਤਿੰਨ ਜਗ੍ਹਾ ਤੇ?
ਹਾਂਜੀ।
ਉੱਥੇ ਕੋਈ ਸੈਂਪਲਿੰਗ ਤਾਂ ਨਹੀਂ ਹੋਈ ਮੈਮ?
ਨਹੀਂ, ਸੈਂਪਲਿੰਗ ਕੀਤੀ, ਕੁਆਲਿਟੀ 'ਚ ਕੀਤਾ ਆ।
ਕੁਆਲਿਟੀ 'ਚ?
ਹਾਂਜੀ।
ਤੇ ਕੁਆਲਿਟੀ ਠੀਕ ਆਈ ਹੈ?
ਹਾਂਜੀ, ਕੁਆਲਿਟੀ ਸਹੀ ਹੈ।
ਆਈ ਹੈ, ਕਿਵੇਂ ਆਈ?
ਤੇ ਮੈਮ, ਜਿਵੇਂ ਹੁਣ ਸ਼ਹਿਰ ਦੇ ਵਿੱਚ ਆਏ ਹੋ, ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਇਹੀ ਅਪੀਲ ਆ ਵੀ ਇਹ ਦੁਕਾਨਾਂ ਤੁਸੀਂ ਖੋਲ੍ਹ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਖਾਣ ਪੀਣ ਸੰਬੰਧੀ। ਸਾਫ਼ ਸੁਥਰਾ ਸਮਾਨ ਰੱਖਣ, ਐਕਸਪਾਇਰੀ ਚੀਜ਼ਾਂ ਲਈ, ਜੋ ਐਕਸਪਾਇਰ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ, ਉਹਦੇ ਬਾਰੇ ਸਾਰਾ ਮਤਲਬ ਸਾਰਾ ਅਸੀਂ ਇੰਸਟਰਕਸ਼ਨ ਦਿੰਦੇ ਹਾਂ ਉਹਨਾਂ ਨੂੰ, ਉਹ ਫੋਲੋ ਕਰਨ। ਜੇ ਉਹ ਦੁਕਾਨਾਂ ਖੋਲ੍ਹਣਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ।
ਮੈਮ, ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ, ਖੁੱਲ੍ਹੇਆਮ ਵਿਕਦੇ ਨੇ।
ਹਾਂਜੀ।
ਉਹਨਾਂ ਦੇ ਨਕੇਲ ਕਿਵੇਂ ਕੱਸੋਗੇ?
ਨਹੀਂ, ਮਤਲਬ ਉਹ ਇੱਦਾਂ ਖੁੱਲ੍ਹੀਆਂ ਚੀਜ਼ਾਂ ਨਹੀਂ ਨਾ ਸੇਲ ਕਰ ਸਕਦੇ, ਐਕਸਪਾਇਰੀ ਤਾਂ ਉਹ 'ਤੇ ਲਿਖਿਆ ਹੁੰਦਾ ਵਾ।
ਹਾਂਜੀ।
ਅਤੇ ਉਹ ਬਾਕੀ ਜਨਤਾ ਨੂੰ ਵੀ ਅਪੀਲ ਆ ਵੀ ਉਹ ਜੋ ਵੀ ਚੀਜ਼ ਖਰੀਦਦੇ ਆ, ਦੇਖ ਕੇ ਖਰੀਦਣ, ਕੋਈ ਵੀ ਐਕਸਪਾਇਰੀ ਚੀਜ਼ ਨਾ ਖਰੀਦਣ, ਪਹਿਲਾਂ ਉਹਦੀ ਡੇਟ ਦੇਖਣ ਤਾਂ ਲੈਣ ਉਹ ਚੀਜ਼।
ਠੀਕ, thank you.